ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਆਮ ਵਾਂਗ ਅੱਜ ਵੀ ਮੈਂ ਇੱਕ ਗਰੋਸਰੀ ਸਟੋਰ ਦੇ ਉੱਪਰ ਕੁਝ ਘਰੇਲੂ ਸਮਾਨ ਲੈਣ ਦੇ ਲਈ ਗਿਆ। ਉਸ ਗਰੋਸਰੀ ਸਟੋਰ ਦੇ ਉੱਪਰ ਬਿਲਿੰਗ ਕਰਵਾਉਣ ਵੇਲੇ ਇੱਕ ਦੋ ਬੰਦੇ ਬਿੱਲ ਕਰਵਾਉਣ ਦੇ ਲਈ ਖੜ੍ਹੇ ਹੁੰਦੇ ਸੀ, ਤਾਂ ਫਿਰ 5-10 ਮਿੰਟ ਆਮ ਤੌਰ ਤੇ ਲੱਗ ਹੀ ਜਾਂਦੇ ਆ। ਪਰੰਤੂ ਅੱਜ ਜਦੋਂ ਮੈਂ ਸਮਾਨ ਲੈਣ ਤੋਂ ਬਾਅਦ ਬਿਲਿੰਗ ਕਾਊਂਟਰ ਦੇ ਵੱਲ ਵਧਦਾ ਤਾਂ ਉੱਥੇ ਇੱਕ ਬੱਚਾ ਖੜ੍ਹਾ ਸੀਗਾ, ਉਸਦੇ ਹੱਥ ਦੇ ਵਿੱਚ ਦੋ ਤਿੰਨ ਚਾਕਲੇਟਾਂ ਸੀਗੀਆਂ। ਤਾਂ ਮੈਂ ਸੋਚਿਆ ਵੀ ਚਲੋ 1-2 ਮਿੰਟ ਦੇ ਵਿੱਚ ਅੱਜ ਤਾਂ ਬਿੱਲ ਹੋ ਜਾਣਾ ਹੈ, ਕਿਉਂਕਿ ਅੱਜ ਰਸ਼ ਨਹੀਂ ਹੈਗਾ ਬਹੁਤਾ, ਭੀੜ ਨਹੀਂ ਹੈਗੀ ਇੱਥੇ। ਤਾਂ ਜਦੋਂ ਮੈਂ ਉਸ ਕਾਊਂਟਰ ਦੇ ਉੱਪਰ ਪਹੁੰਚਦਾ ਹਾਂ ਤਾਂ ਬੱਚੇ ਦੇ ਵੱਲੋਂ QR code ਨੂੰ ਸਕੈਨ ਕੀਤਾ ਜਾ ਰਿਹਾ ਸੀ ਆਪਣੇ ਮੋਬਾਈਲ ਦੇ ਨਾਲ ਅਤੇ ਫਿਰ ਬੱਚਾ ਇੰਤਜ਼ਾਰ ਕਰਨ ਲੱਗਿਆ। ਹੋ ਸਕਦਾ ਹੈ ਮੇਰੇ ਪਹੁੰਚਣ ਤੋਂ ਪਹਿਲਾਂ ਉਸ ਬੱਚੇ ਦੀ ਗੱਲ ਉਸ ਸੇਲਜ਼ਮੈਨ ਦੇ ਨਾਲ ਹੋ ਚੁੱਕੀ ਹੋਵੇ ਅਤੇ ਜਦੋਂ ਉਹ ਇੰਤਜ਼ਾਰ ਕਰਨ ਲੱਗਿਆ ਤਾਂ ਮੈਂ ਸਮਝ ਗਿਆ ਕਿ ਇਸ ਬੱਚੇ ਨੇ QR code ਨੂੰ ਸਕੈਨ ਕਰਕੇ ਕਿਸੇ ਨੂੰ ਭੇਜਿਆ ਹੈ ਅਤੇ ਫਿਰ ਉਹ ਉਸ ਦੀ ਪੇਮੈਂਟ ਕਰੇਗਾ। ਪਰੰਤੂ ਇਸ ਸਾਰੇ ਵਰਤਾਰੇ ਦੇ ਵਿੱਚ ਕਾਫੀ ਸਾਰਾ ਸਮਾਂ ਲੱਗ ਜਾਂਦਾ, 7-8 ਮਿੰਟ ਲੱਗ ਜਾਂਦੇ ਆ, ਤਾਂ ਫਿਰ ਜਾ ਕੇ ਆਖਰ ਕਿਤੇ ਉਸ ਦਾ ਬਿੱਲ ਕੰਪਲੀਟ ਹੁੰਦਾ ਹੈ। ਤਾਂ ਉਸ ਤੋਂ ਬਾਅਦ ਮੇਰੀ ਵਾਰੀ ਆਉਂਦੀ ਹੈ ਅਤੇ ਮੈਂ ਆਪਣਾ ਬਿੱਲ ਕਰਵਾਉਂਦਾ। ਹੁਣ ਇਹ ਮੈਂ ਤੁਹਾਨੂੰ ਕਿਉਂ ਦੱਸ ਰਿਹਾ? ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਕਈ ਲੋਕ ਜਦੋਂ ਆਪਣੇ ਬੱਚਿਆਂ ਨੂੰ ਕੁਝ ਸਮਾਨ ਖਰੀਦਣ ਦੇ ਲਈ ਭੇਜਦੇ ਆ ਤਾਂ ਉਹਨਾਂ ਨੂੰ ਕੈਸ਼ ਦੇ ਦਿੰਦੇ ਆ ਅਤੇ ਕਈ ਲੋਕ ਕੈਸ਼ ਨਹੀਂ ਦਿੰਦੇ ਅਤੇ ਕਹਿ ਦਿੰਦੇ ਆ ਕਿ ਤੂੰ QR code ਨੂੰ ਸਕੈਨ ਕਰਕੇ ਸਾਨੂੰ ਭੇਜ ਦੀਂ ਤਾਂ ਅਸੀਂ ਪੇਮੈਂਟ ਕਰ ਦੇਵਾਂਗੇ, ਪਰੰਤੂ ਉਸ ਦੇ ਵਿੱਚ ਸਮਾਂ ਲੱਗ ਜਾਂਦਾ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ Google Pay ਦੇ ਰਾਹੀਂ ਇੱਕ ਇਹੋ ਜਿਹੀ ਸੈਟਿੰਗ ਦੱਸਣ ਜਾ ਰਿਹਾ ਜਿਸ ਨੂੰ ਕਰਨ ਤੋਂ ਬਾਅਦ ਤੁਹਾਨੂੰ ਤਿੰਨ ਫਾਇਦੇ ਜ਼ਰੂਰ ਹੋਣਗੇ। ਇੱਕ ਤਾਂ ਫਾਇਦਾ ਇਹ ਹੈ ਕਿ ਤੁਸੀਂ ਆਪਣੇ ਬੱਚਿਆਂ ਦੇ ਫੋਨ ਦੇ ਵਿੱਚ Google Pay ਚਲਾ ਸਕਦੇ ਹੋ, ਪਰੰਤੂ ਤੁਹਾਨੂੰ ਅਕਾਊਂਟ ਨੂੰ ਅਟੈਚ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਜੇਕਰ ਤੁਸੀਂ ਅਕਾਊਂਟ ਨੂੰ ਅਟੈਚ ਕਰਨਾ ਹੈ ਤਾਂ ਫਿਰ ਤੁਹਾਨੂੰ ਉਸ ਅਕਾਊਂਟ ਦੇ ਵਿੱਚ ਪੈਸੇ ਰੱਖਣ ਦੀ ਲੋੜ ਨਹੀਂ ਪਵੇਗੀ। ਹੁਣ ਦੂਸਰਾ ਫਾਇਦਾ ਇਹ ਹੋਊਗਾ ਕਿ ਤੁਹਾਡੇ ਬੱਚੇ ਜਿੱਥੇ ਵੀ ਪੈਸਾ ਖਰਚਣਗੇ ਤਾਂ ਤੁਹਾਡੀ ਨਜ਼ਰ ਦੇ ਵਿੱਚ ਰਹੇਗਾ ਕਿ ਉਹ ਕਿੱਥੇ ਪੈਸੇ ਖਰਚ ਰਹੇ ਹਨ ਅਤੇ ਕਿੰਨੇ ਪੈਸੇ ਖਰਚ ਰਹੇ ਹਨ, ਕਿਉਂਕਿ ਸਾਰੀ ਪੇਮੈਂਟ ਤੁਸੀਂ ਹੀ ਕਰਨੀ ਹੈ। ਹੁਣ ਤੀਜਾ ਫਾਇਦਾ ਇਹ ਹੋਵੇਗਾ ਕਿ ਤੁਹਾਡਾ ਬੱਚਾ ਜਦੋਂ ਪੇਮੈਂਟ ਕਰਨ ਲੱਗੇਗਾ ਤਾਂ ਉਹਨੂੰ ਬਹੁਤਾ ਸਮਾਂ ਨਹੀਂ ਲੱਗੇਗਾ। ਤਾਂ ਫਿਰ ਬਿਨਾਂ ਦੇਰੀ ਤੋਂ ਕਰਦੇ ਹਾਂ ਇਸ ਵੀਡੀਓ ਦੀ ਸ਼ੁਰੂਆਤ ਅਤੇ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਮੈਂ ਤੁਹਾਨੂੰ ਹੁਣ Google Pay ਖੋਲ੍ਹ ਕੇ ਦਿਖਾਉਂਦਾ ਹਾਂ ਕਿ ਤੁਹਾਨੂੰ ਕਿਹੜੀ ਸੈਟਿੰਗ ਨੂੰ ਔਨ ਕਰਨਾ ਪਵੇਗਾ। ਤਾਂ ਫਿਰ ਇਸ ਦੇ ਲਈ ਦੋਸਤੋ ਤੁਸੀਂ ਆਪਣੇ ਮੋਬਾਈਲ ਦੇ ਵਿੱਚ Google Pay ਖੋਲ੍ਹਣਾ ਹੈ। Google Pay ਖੋਲ੍ਹਣ ਤੋਂ ਬਾਅਦ ਆਪਣੀ ਪ੍ਰੋਫਾਈਲ ਆਈਕਨ ਦੇ ਉੱਪਰ ਸੱਜੇ ਹੱਥ ਕਲਿੱਕ ਕਰਕੇ ਆਪਸ਼ਨਾਂ ਨੂੰ ਸਕਰੋਲ ਕਰਕੇ ਉੱਪਰ ਲੈ ਜਾਣਾ। ਇੱਥੇ ਤੁਹਾਨੂੰ ਇੱਕ ਆਪਸ਼ਨ ਨਜ਼ਰ ਆਵੇਗੀ UPI circle ਵਾਲੀ। ਆਪਾਂ UPI circle ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਇੱਥੇ UPI circle ਖੁੱਲ੍ਹ ਜਾਵੇਗਾ। ਤਾਂ ਫਿਰ ਤੁਸੀਂ ਇੱਥੋਂ add people to your UPI circle ਵਾਲੀ ਆਪਸ਼ਨ ਦੇ ਵਿੱਚ ਜਾ ਕੇ ਆਪਣੇ ਬੱਚੇ ਦੇ ਮੋਬਾਈਲ ਨੂੰ ਤੁਸੀਂ ਇੱਥੇ ਐਡ ਕਰਨਾ ਹੈਗਾ। ਤਾਂ ਇੱਥੇ add people to your UPI circle ਦੇ ਉੱਪਰ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਫਿਰ ਇੱਥੇ ਸਕੈਨਰ ਖੁੱਲ੍ਹ ਜਾਊਗਾ। ਹੁਣ ਤੁਸੀਂ ਇੱਥੋਂ ਆਪਣੇ ਬੱਚੇ ਦੇ ਮੋਬਾਈਲ ਦੇ ਵਿੱਚੋਂ ਉਸਦਾ QR code ਨੂੰ ਸਕੈਨ ਕਰ ਸਕਦੇ ਹੋ ਜਾਂ ਫਿਰ ਉਸ QR code ਦੀ ਫੋਟੋ ਆਪਣੇ ਮੋਬਾਈਲ ਦੇ ਵਿੱਚ ਮੰਗਾ ਕੇ ਉਸ ਫੋਟੋ ਨੂੰ ਵੀ ਇੱਥੋਂ ਅਪਲੋਡ ਕਰ ਸਕਦੇ ਹੋ। ਅਤੇ ਜਦੋਂ ਤੁਸੀਂ ਇੱਥੋਂ ਫੋਟੋ ਨੂੰ ਅਪਲੋਡ ਕਰ ਦੋਗੇ ਜਾਂ QR code ਨੂੰ ਸਕੈਨ ਕਰ ਲਓਗੇ ਤਾਂ ਫਿਰ ਇਸ ਸਰਕਲ ਦੇ ਵਿੱਚ ਤੁਹਾਡੇ ਬੱਚੇ ਦਾ ਜੋ ਮੋਬਾਈਲ ਹੈਗਾ ਜਾਂ ਆਪਾਂ ਕਹੀਏ ਕਿ ਤੁਹਾਡੇ ਬੱਚੇ ਦਾ ਜੋ QR code ਹੈਗਾ, ਉਹ ਇਸ ਸਰਕਲ ਦੇ ਵਿੱਚ ਐਡ ਹੋ ਜਾਊਗਾ। ਅਤੇ ਉਸ ਤੋਂ ਬਾਅਦ ਕੀ ਹੋਊਗਾ? ਜਦੋਂ ਤੁਹਾਡੇ ਬੱਚੇ ਨੇ ਕਿਤੋਂ ਕੁਝ ਖਰੀਦਦਾਰੀ ਕਰਨੀ ਹੈ, ਤਾਂ ਫਿਰ ਉਸ ਦੁਕਾਨ ਦੇ ਉੱਪਰ ਜਾ ਕੇ ਤੁਹਾਡਾ ਬੱਚਾ ਆਪਣੇ ਮੋਬਾਈਲ ਦੇ ਨਾਲ ਉਸ QR code ਨੂੰ ਸਕੈਨ ਕਰੂਗਾ ਅਤੇ ਸਕੈਨ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਦੇ ਉੱਪਰ ਇੱਕ ਰਿਕੁਐਸਟ ਆ ਜਾਊਗੀ ਅਤੇ ਤੁਹਾਡੇ ਮੋਬਾਈਲ ਦੇ ਵਿੱਚ ਤੁਹਾਨੂੰ 10 ਮਿੰਟ ਮਿਲਣਗੇ ਪੇ ਕਰਨ ਦੇ ਲਈ ਅਤੇ ਤੁਸੀਂ ਉਸ ਰਿਕੁਐਸਟ ਨੂੰ ਉਸ ਬੱਚੇ ਦੇ ਬਿਹਾਫ ਦੇ ਉੱਪਰ ਤੁਸੀਂ ਪੇ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਡੇ ਬੱਚੇ ਦੇ ਅਕਾਊਂਟ ਦੇ ਵਿੱਚ ਪੈਸੇ ਰੱਖਣ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਤੁਹਾਡੇ ਬੱਚੇ ਦੇ ਵੱਲੋਂ ਕਿੱਥੇ ਪੈਸੇ ਖਰਚੇ ਜਾ ਰਹੇ ਤੇ ਕਿੰਨੇ ਪੈਸੇ ਖਰਚੇ ਜਾ ਰਹੇ, ਇਹ ਵੀ ਤੁਹਾਨੂੰ ਪਤਾ ਲੱਗਦਾ ਰਹੇਗਾ। ਅਤੇ ਬਹੁਤ ਆਸਾਨੀ ਦੇ ਨਾਲ ਅਤੇ ਬਹੁਤ ਤੇਜ਼ ਤਰੀਕੇ ਦੇ ਨਾਲ ਤੁਹਾਡਾ ਬੱਚਾ ਜਾਂ ਫਿਰ ਤੁਹਾਡੀ ਫੈਮਿਲੀ ਸਰਕਲ ਸਾਰੇ ਇਸ ਤਰੀਕੇ ਨਾਲ ਪੇਮੈਂਟ ਤੁਹਾਡੇ ਕੋਲੋਂ ਕਰਵਾ ਸਕਦੇ ਹੈ। ਹੁਣ ਇਸ ਆਪਸ਼ਨ ਦਾ ਇਸਤੇਮਾਲ ਤੁਸੀਂ ਆਪਣੇ ਬੱਚਿਆਂ ਤੋਂ ਇਲਾਵਾ ਆਪਣੇ ਯਾਰਾਂ ਦੋਸਤਾਂ ਜਾਂ ਆਪਣੇ ਫੈਮਿਲੀ ਦੇ ਹੋਰ ਕਿਸੇ ਮੈਂਬਰ ਦੇ ਲਈ ਵੀ ਇਸ ਦੀ ਵਰਤੋਂ ਕਰ ਸਕਦੇ ਹੋ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਸੈਟਿੰਗ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਹੁਣ ਤੱਕ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।